R P S C ਨੇ ਸੀਨੀਅਰ ਟੀਚਰ ਪੰਜਾਬੀ ਦਾ ਪਾਠਕ੍ਰਮ ਉਹ ਜਾਰੀ ਕਰ ਦਿੱਤਾ ਹੈ। ਇਹ ਪਾਠਕ੍ਰਮ ਹੈ ਜੋ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਆਪਣਾ ਪੇਪਰ ਹੋਵੇਗਾ, ਉਹ ਇਸ ਪਾਠਕ੍ਰਮ ਦੇ ਹਿਸਾਬ ਨਾਲ ਹੋਵੇਗਾ। ਇਸ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਕਿ ਸੀਨੀਅਰ ਟੀਚਰ ਪਾਠਕ੍ਰਮ ਹੈ, ਉਸ ਦੇ ਵਿੱਚ ਕਿੰਨਾ ਕੁ ਬਦਲਾਅ ਹੋਇਆ ਪਿਛਲੇ ਪਾਠਕ੍ਰਮ ਤੋਂ। ਨਾਲ ਦੀ ਨਾਲ ਆਪਾਂ ਇਸ ਗੱਲ ਤੇ ਵੀ ਚਰਚਾ ਕਰਾਂਗੇ ਕਿ ਫਸਟ ਗ੍ਰੇਡ ਔਰ ਥਰਡ ਗ੍ਰੇਡ ਦੇ ਪਾਠਕ੍ਰਮ ਦਾ ਜੋ ਹੈ ਕਿੰਨਾ ਅੰਤਰ ਹੈ। ਤੁਲਨਾਤਮਕ ਅਧਿਐਨ ਵੀ ਕਰਾਂਗੇ ਆਪਾਂ ਸੈਕੰਡ ਗ੍ਰੇਡ ਦੇ ਪਾਠਕ੍ਰਮ ਦੇ ਨਾਲ। ਆਓ ਸ਼ੁਰੂ ਕਰਦੇ ਹਾਂ ਤੁਲਨਾਤਮਕ ਅਧਿਐਨ ਅਤੇ ਪਾਠਕ੍ਰਮ ਬਾਰੇ ਵਿਸਤ੍ਰਿਤ ਚਰਚਾ। ਹੁਣ ਇੱਥੇ ਕੀ ਹੈ ਕਿ ਸੀਨੀਅਰ ਸੈਕੰਡਰੀ ਤੇ ਸੈਕੰਡਰੀ ਪੱਧਰ ਦੇ ਉੱਤੇ ਭਾਸ਼ਾ ਅਤੇ ਪੰਜਾਬੀ ਉਪਭਾਸ਼ਾ, ਤੇ ਸਭ ਤੋਂ ਪਹਿਲਾਂ ਇਹ ਹੈਗਾ ਆਪਣੇ ਟੌਪਿਕ ਸ਼ਾਮਿਲ ਕੀਤਾ ਗਿਆ। ਇਸ ਦੇ ਵਿੱਚ ਕੀ ਬਦਲਾਅ ਕੀਤਾ ਗਿਆ ਹੈ ਕਿ ਜਿਹੜੇ ਲਹਿੰਦੀ ਪੰਜਾਬੀ ਸੀ, ਪਾਕਿਸਤਾਨ ਪੰਜਾਬ ਦੇ ਅੰਦਰ ਜੋ ਪੰਜਾਬੀ ਬੋਲੀ ਜਾਂਦੀ ਸੀਗੀ, ਉਹ ਜਿਹੜੇ ਹਟਾ ਦਿੱਤਾ। ਹੁਣ ਭਾਰਤ ਪੰਜਾਬ ਦੇ ਅੰਦਰ ਜੋ ਬੋਲੀਆਂ ਬੋਲੀਆਂ ਜਾਂਦੀਆਂ ਨੇ, ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਥੋੜਾ ਜਿਹਾ ਬਦਲਾਅ ਹੈ, ਕੋਈ ਲੰਬਾ ਚੌੜਾ ਨਹੀਂ, ਪਰੰਤੂ ਕਿ ਤੁਲਨਾਤਮਕ ਅਧਿਐਨ ਇਸ ਵਾਰ ਆ ਗਿਆ। ਆਪਾਂ ਤਾਂ ਪੜ੍ਹਾਈ ਤੁਹਾਨੂੰ ਤੁਲਨਾਤਮਕ ਅਧਿਐਨ ਦੇ ਹਿਸਾਬ ਨਾਲ ਰਹੇ ਸੀਗੇ ਔਰ ਆਪਣੇ ਵੀਡੀਓ ਵੀ ਇਸ ਹਿਸਾਬ ਨਾਲ ਬਣੇ ਹੋਏ ਸੀ ਤਾਂ ਜੋ ਬੱਚਾ ਤੁਲਨਾਤਮਕ ਅਧਿਐਨ ਕਰ ਸਕੇ ਔਰ ਉਸ ਨੂੰ ਚੰਗੀ ਤਰ੍ਹਾਂ ਸਮਝ ਸਕੇ। ਹੁਣ ਉਸ ਤੋਂ ਬਾਅਦ ਧੁਨੀ ਬੋਧ ਹੈ, ਪਿਛਲੀ ਵਾਰ ਵੀ ਸੀ, ਇਸ ਵਾਰ ਵੀ ਹੈਗਾ। ਧੁਨੀ ਤੇ ਪੰਜਾਬੀ ਧੁਨੀਆਂ, ਪੰਜਾਬੀ ਸਵਰ ਵਿਅੰਜਨ ਧੁਨੀਆਂ, ਪਛਾਣ, ਵਰਗੀਕਰਨ, ਲਿਪੀ ਬੋਧ ਹੈ। ਇਸ ਦੇ ਅੰਦਰ ਲਿਪੀ, ਗੁਰਮੁਖੀ ਲਿਪੀ, ਲਗਾ ਮਾਤਰਾ, ਲਗਾਖਰ, ਸੰਯੁਕਤ ਵਾਕ। ਸ਼ਬਦ ਬੋਧ ਹੈ, ਪਹਿਲਾਂ ਵੀ ਸੀ, ਸ਼ਬਦ ਭੇਦ ਹੈ, ਸ਼ਬਦ ਸ਼੍ਰੇਣੀਆਂ ਸਾਰੀਆਂ ਆ ਗਈਆਂ, ਸ਼ਬਦ ਰਚਨਾ, ਮੂਲ ਸ਼ਬਦ, ਸਮਾਸੀ, ਉਤਪੰਨ ਸ਼ਬਦ, ਵਿਆਕਰਣ ਇਕਾਈਆਂ, ਲਿੰਗ, ਵਚਨ, ਕਾਰਕ। ਇਹ ਜੋ ਹੈ ਨਵਾਂ ਐਡ ਕੀਤਾ ਹੈ, ਵਿਆਕਰਨ ਇਕਾਈਆਂ, ਇਸ ਨੂੰ ਨਵਾਂ ਐਡ ਕੀਤਾ ਗਿਆ। ਔਰ ਉਸ ਤੋਂ ਬਾਅਦ ਹੈ ਜੋ ਵਾਕਬੋਧ। ਵਾਕਬੋਧ ਦੇ ਅੰਦਰ ਕੀ ਹੈ ਕਿ ਉਦੇਸ਼, ਵਿਧੇਯ, ਵਾਕ ਵਿਉਂਤ, ਉਪਵਾਕ, ਵਾਕ ਬਣਤਰ, ਵਾਕ ਵੰਡ, ਪਹਿਲਾਂ ਵੀ ਸੀ, ਇਸ ਵਾਰ ਵੀ ਹੈ। ਅਰਥਬੋਧ, ਅਰਥਬੋਧ ਚ ਬਹੁ ਅਰਥਕ ਸ਼ਬਦ, ਸਮਾਨਾਰਥਕ, ਵਿਰੋਧੀ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਅਣਡਿੱਠਾ ਪੈਰਾ ਜਿਹੜਾ ਹੈ ਕਾਵਿ ਦਾ ਵੀ ਆਵੇਗਾ ਅਤੇ ਵਾਰਤਕ ਦਾ ਵੀ ਹੋਵੇਗਾ। ਵਿਸ਼ਰਾਮ ਚਿੰਨ੍ਹ ਪਿਛਲੀ ਵਾਰ ਨਹੀਂ ਸੀ, ਇਸ ਵਾਰ ਸ਼ਾਮਿਲ ਕੀਤੇ ਗਏ ਨੇ। ਔਰ ਇਹ ਕੀ ਹੈ ਕਿ ਪਿਛਲੀ ਵਾਰ ਫਸਟ ਗ੍ਰੇਡ ਦੇ ਅੰਦਰ ਸੀਗੇ, ਇਸ ਵਾਰ ਫਸਟ ਗ੍ਰੇਡ, ਸੈਕੰਡ ਗ੍ਰੇਡ ਦੋਨਾਂ ਦੇ ਅੰਦਰ ਹੀ ਜੋ ਹੈ ਵਿਸ਼ਰਾਮ ਚਿੰਨ੍ਹ ਆ ਗਏ ਨੇ। ਅਖਾਣ ਤੇ ਮੁਹਾਵਰੇ ਜੋ ਫਸਟ ਗ੍ਰੇਡ ਦੇ ਅੰਦਰ ਸੀ, ਹੁਣ ਸੈਕੰਡ ਗ੍ਰੇਡ ਦੇ ਅੰਦਰ ਵੀ ਹਨ। ਦਸਵੇਂ ਨੰਬਰ ਤੇ ਕੀ ਹੈ? ਰਸ, ਛੰਦ, ਅਲੰਕਾਰ ਪਹਿਲਾਂ ਤੋਂ ਸੀਗੇ, ਇਸ ਵਾਰ ਵੀ ਹੈ। ਲੋਕ ਸਾਹਿਤ ਰੂਪ ਹੈ ਜਿਹੜੇ ਕਾਫੀ, ਵਾਰ, ਕਿੱਸਾ, ਕਵਿਤਾ, ਗੀਤ, ਗਜ਼ਲ, ਨਾਟਕ, ਇਕਾਂਗੀ, ਨਾਵਲ, ਨਿੱਕੀ ਕਹਾਣੀ, ਜੀਵਨੀ, ਸਫਰਨਾਮਾ ਤੇ ਰੇਖਾ ਚਿੱਤਰ, ਇਹਦੀ ਅਰਥ, ਪਰਿਭਾਸ਼ਾ ਤੇ ਤੱਤ ਪਿਛਲੀ ਵਾਰ ਵੀ ਸੀ। ਔਰ ਲੋਕ ਸਾਹਿਤ ਰੂਪ, ਜਿਹੜੇ ਲੋਕ ਸਾਹਿਤ ਰੂਪ ਹੈ ਉਹਨਾਂ ਵਿੱਚ ਲੋਰੀ, ਸੁਹਾਗ, ਘੋੜੀ, ਸਿੱਠਣੀ, ਅਲਾਹੁਣੀ, ਟੱਪਾ, ਬੁਝਾਰਤਾਂ, ਇਹਨਾਂ ਦੇ ਸਰੂਪ, ਵੰਨਗੀਆਂ ਵਗੈਰਾ। ਔਰ ਪੰਜਾਬੀ ਸੱਭਿਆਚਾਰ, ਮੇਲੇ ਤਿਉਹਾਰ, ਪੰਜਾਬੀ ਲੋਕ ਨਾਚ, ਲੋਕ ਖੇਡਾਂ, ਲੋਕ ਕਹਾਣੀ ਵਿੱਚ ਨੀਤੀ ਕਥਾਵਾਂ, ਪਰੀ ਕਥਾਵਾਂ, ਦੰਤ ਕਥਾਵਾਂ, ਸਰੂਪ ਤੇ ਵੰਨਗੀਆਂ।
ਅਗਰ ਇਸ ਨੂੰ ਆਪਾਂ ਦੇਖੀਏ, ਪਿਛਲੀ ਵਾਰ ਵੀ ਸੋਲਾਂ ਪੁਆਇੰਟ ਸੀ, ਇਸ ਵਾਰ ਵੀ ਸੋਲਾਂ ਪੁਆਇੰਟ ਹੈ, ਪਰੰਤੂ ਪਿਛਲੀ ਵਾਰ ਕੀ ਸੀਗਾ ਕਿ ਆਪਣੇ ਪੰਦਰਵਾਂ ਔਰ ਸੋਲ੍ਹਵਾਂ ਜਿਹੜਾ ਬਿੰਦੂ ਸੀਗਾ ਉਹਦੇ ਵਿੱਚ ਪਾਠਕ੍ਰਮ ਤੇ ਆਧਾਰਿਤ ਸੀ, ਯਾਨੀ ਕਿ ਨੌਵੀਂ ਤੋਂ ਬਾਰ੍ਹਵੀਂ ਜਿਹੜੀਆਂ ਪਾਠ ਪੁਸਤਕਾਂ ਹੈ ਉਸ ਤੇ ਆਧਾਰਿਤ ਆਪਣੇ ਉਹ ਬਿੰਦੂ ਸੀ। ਇਸ ਵਾਰ ਉਹਨਾਂ ਬਿੰਦੂਆਂ ਨੂੰ ਹਟਾਇਆ ਗਿਆ ਔਰ ਉਹਨਾਂ ਦੀ ਥਾਂ ਦੋ ਜੋ ਬਿੰਦੂ ਹੈ ਉਹ ਜੋੜੇ ਗਏ ਹੈ। ਉਹ ਜੋੜਿਆ ਗਿਆ ਹੈ ਵਿਸ਼ਰਾਮ ਚਿੰਨ੍ਹ ਅਤੇ ਅਖਾਣ ਮੁਹਾਵਰੇ, ਇਹਨਾਂ ਨੂੰ ਜੋੜਿਆ ਗਿਆ ਹੈਗਾ ਬਈ। ਉਹਦੇ ਨਾਲ ਨਾਲ ਇੱਕ ਜੋ ਲਿੰਗ ਵਚਨ ਤੇ ਕਾਰ ਕਾਰਕ ਉਹ ਜੋ ਜੋੜਿਆ ਗਿਆ, ਹਟਾਇਆ ਗਿਆ। ਲਹਿੰਦੀ ਪੰਜਾਬੀ ਵਾਲਾ ਜਿਹੜਾ ਪਾਠ ਸੀ ਉਹਦੀਆਂ ਉਪ ਭਾਸ਼ਾਵਾਂ ਸੀ ਉਹ ਹਟਾਤੀਆਂ ਹੈਗੀਆਂ ਤੇ ਸੋਲਾਂ ਦੇ ਸੋਲਾਂ ਬਿੰਦੂ ਹੀ ਰਹੇ ਹੈਗੇ। ਔਰ ਪਾਠ ਪੁਸਤਕ ਤੇ ਆਧਾਰਿਤ ਜੋ ਗੱਲਾਂ ਸੀ ਉਹ ਪਾਠ ਪੁਸਤਕਾਂ ਦਾ ਵਿੱਚੋਂ ਤਾਂ ਪ੍ਰਸ਼ਨ ਆਣੇ ਹੀ ਹੈਗੇ ਆ, ਉਹ ਜੋ ਗੱਲਾਂ ਹੈ ਉਹ ਹਟਾਈਆਂ ਗਈਆਂ ਨੇ ਇਸ ਵਾਰ। ਤਾਂ ਅਗਰ ਆਪਾਂ ਓਵਰਆਲ ਇਸ ਪਾਰਟ ਨੂੰ ਦੇਖਦੇ ਹਾਂ, ਇਹ ਜਿਹੜਾ ਪਾਰਟ ਹੈ ਜਿੰਦਾ ਸੈਕੰਡ ਗ੍ਰੇਡ ਦਾ ਫਸਟ ਪਾਰਟ ਤਿਆਰ ਹੈਗਾ, ਉਹ ਉਹਦੇ ਲਈ ਥਰਡ ਗ੍ਰੇਡ 'ਚ ਵੀ ਲਾਹੇਵੰਦ ਰਹੇਗਾ ਔਰ ਫਸਟ ਗ੍ਰੇਡ ਦੇ ਵਿੱਚ ਵੀ ਲਾਹੇਵੰਦ ਰਹੇਗਾ, ਦੋਨਾਂ ਦੇ ਵਿੱਚ। ਯਾਨੀ ਤੁਸੀਂ ਸੈਕੰਡ ਗ੍ਰੇਡ ਤਿਆਰ ਕਰ ਲੈਂਦੇ ਹੋ ਫਸਟ ਪਾਰਟ ਨੂੰ ਤਾਂ ਉਹ ਕਾਫੀ ਕੰਮ ਆਵੇਗਾ। ਤਾਂ ਇਸ ਕਾਰਨ ਫਸਟ ਪਾਰਟ ਹੈ ਉਹ ਚੰਗੀ ਤਰ੍ਹਾਂ ਆਪਣਾ ਤਿਆਰ ਹੋਣਾ ਚਾਹੀਦਾ, ਕਿਉਂਕਿ ਉਹ ਸਾਰੇ ਐਗਜ਼ਾਮ ਦੇ ਵਿੱਚ ਆਉਣਾ ਹੈਗਾ। ਹੁਣ ਆਪਾਂ ਗੱਲ ਕਰੀਏ ਜਿਹੜਾ ਗ੍ਰੈਜੂਏਸ਼ਨ ਲੈਵਲ ਤੇ ਸੈਕੰਡ ਪਾਰਟ ਹੈ, ਜਿਹੜਾ ਇਹ ਸੈਕੰਡ ਪਾਰਟ ਹੈਗਾ ਇਹ ਆਦਿ ਅਤੇ ਮੱਧਕਾਲੀਨ ਪੰਜਾਬੀ ਸਾਹਿਤ ਦਾ ਹੈਗਾ। ਤੇ ਇਸ ਵਿੱਚ ਕੀ ਹੈ ਕਿ ਇਹ ਜਿਹੜਾ ਪਾਰਟ ਹੈ ਫਸਟ ਗ੍ਰੇਡ ਦੇ ਪਾਰਟ ਨਾਲ ਮਿਲਦਾ ਹੈਗਾ, ਪਰੰਤੂ ਥਰਡ ਗ੍ਰੇਡ ਦੇ ਵਿੱਚ ਅਜਿਹਾ ਕੁਝ ਨਹੀਂ ਹੈ, ਥਰਡ ਗ੍ਰੇਡ 'ਚ ਪਾਰਟ ਸ਼ਾਮਲ ਨਹੀਂ ਹੁੰਦਾ ਆ ਹੈ। ਤੇ ਹੁਣ ਜੇ ਆਪਾਂ ਗੱਲ ਕਰੀਏ ਫਸਟ ਗ੍ਰੇਡ ਦੇ ਅੰਦਰ ਔਰ ਸੈਕੰਡ ਗ੍ਰੇਡ ਦੇ ਅੰਦਰ, ਇਸ ਪਾਰਟ ਦੇ ਅੰਦਰ ਫਸਟ ਗ੍ਰੇਡ 'ਚ ਨਾਥਾਂ ਦਾ ਸਾਹਿਤ ਵਗੈਰਾ ਹੈ, ਇੱਥੇ ਨਹੀਂ ਹੈਗਾ। ਉਸ ਤੋਂ ਅਗਲੇ ਵਾਲਾ ਜਿਹੜਾ ਬਿੰਦੂ ਹੈ ਥੋੜਾ ਬਹੁਤ ਜਾਂ ਬਦਲਾਅ ਹੈ, ਬਾਕੀ ਲੰਮਸਮ ਅਗਰ ਆਪਾਂ ਦੇਖਦੇ ਹਾਂ ਤਾਂ ਸੈਕੰਡ ਪਾਰਟ ਆਦਿ ਅਤੇ ਮੱਧਕਾਲੀਨ ਸਾਹਿਤ ਦਾ ਉਹ ਉਹਨਾਂ ਨਾਲ ਵੀ ਮਿਲਦਾ ਹੈ, ਇਸ ਨਾਲ ਵੀ ਜਿਹੜਾ ਹੈ ਉਹ ਮਿਲਦਾ ਹੈ। ਇਸ ਦੇ ਅੰਦਰ ਸੱਭਿਆਚਾਰ ਹੈ, ਗੁਰਮੁਖੀ ਲਿਪੀ ਦਾ ਵਿਕਾਸ ਨਿਕਾਸ ਇਸ ਬਾਰੇ ਵੀ ਉਹ ਅੱਗੇ ਆਪਾਂ ਚਾਨਣਾ ਪਾਉਂਦੇ ਹਾਂ। ਤਾਂ ਆਹ ਜਿਹੜਾ ਪਾਰਟ ਹੈ ਉਹ ਫਸਟ ਗ੍ਰੇਡ ਦੇ ਪਾਰਟ ਨਾਲ ਮਿਲਦਾ ਹੈ। ਬਾਣੀਕਾਰ ਹੈ ਗੁਰੂ ਨਾਨਕ ਜੀ, ਗੁਰੂ ਅਰਜਨ ਜੀ ਔਰ ਗੁਰੂ ਤੇਗ ਬਹਾਦਰ ਜੀ ਨੇ, ਔਰ ਉਹਨਾਂ ਦੀਆਂ ਬਾਣੀਆਂ ਹੈ ਉਹ ਦਿੱਤੀਆਂ ਹੋਈਆਂ ਨੇ, ਪਿਛਲੀ ਵਾਰ ਵਾਲੀ ਤਰ੍ਹਾਂ ਬਰਕਰਾਰ ਹੈ। ਸੂਫੀ ਕਵੀ ਸ਼ੇਖ ਫਰੀਦ, ਸ਼ਬਦ ਸ਼ਲੋਕ, ਸ਼ਾਹ ਹੁਸੈਨ ਕਾਫੀਆਂ, ਸੁਲਤਾਨ ਬਾਹੂ ਸਿਰਫੀਆਂ, ਮੀਆਂ ਵਜ਼ੀਰ ਸ਼ਲੋਕ, ਬੁੱਲੇ ਸ਼ਾਹ ਕਾਫੀਆਂ। ਇਹ ਪਹਿਲਾਂ ਇਸ ਤਰੀਕੇ ਨਾਲ ਲਿਖ, ਹੁਣ ਇਸ ਤਰੀਕੇ ਨਾਲ ਲਿਖਤੀਆਂ, ਪਹਿਲਾਂ ਐਵੇਂ ਲੰਬੀ ਲਾਈਨ 'ਚ ਲਿਖਿਆ ਹੋਇਆ ਸੀ, ਬਸ ਫਰਕ ਕੁਝ ਨਹੀਂ ਹੈਗਾ। ਆ ਹੈ ਸੈਕੰਡ ਪਾਰਟ ਤਾਂ ਲਗਭਗ ਸੇਮ ਜਿਹਾ ਹੀ ਹੈਗਾ, ਪਿਛਲੀ ਵਾਰ ਵਾਲਾ ਹੀ ਹੈ। ਕਿੱਸਾ ਕਾਵ ਦੇ ਵਿੱਚ ਦਮੋਦਰ, ਪੀਲੂ, ਵਾਰਸ ਤੇ ਹਾਸਮ, ਕਾਦਰਯਾਰ, ਫਜ਼ਲ ਸ਼ਾਹ ਹੈਗੇ ਆ। ਵਾਰ ਦੇ ਅੰਦਰ ਭਾਈ ਗੁਰਦਾਸ ਜੀ, ਗੁਰੂ ਗੋਬਿੰਦ ਸਿੰਘ, ਨਜਾਬਤ ਸ਼ਾਹ ਮੁਹੰਮਦ ਪਹਿਲਾਂ ਐਵੇਂ ਲਿਖੇ ਹੋਏ ਸੀਗੇ, ਹੁਣ ਇਸ ਵਾਰ ਐਵੇਂ ਲੰਬੇ ਲਿਖਤੇ। ਪੀਰ ਮੁਹੰਮਦ ਚੱਠਿਆਂ ਦੀ ਵਾਰ ਹੈ ਜਿਹੜੀ ਉਹ ਕੀ ਕਹਿੰਦੇ ਸ਼ਾਮਲ ਕੀਤੀ ਗਈ ਹੈ, ਕਿਉਂਕਿ ਸ਼ਾਹ ਮੁਹੰਮਦ ਤੋਂ ਬਾਅਦ ਅਗਰ ਕੋਈ ਵਾਰ ਹੈ ਜੋ ਪੰਜਾਬੀ ਸਾਹਿਤ ਦੇ ਅੰਦਰ ਆਪਣਾ ਸਥਾਨ ਰੱਖਦੀ ਹੈ ਤਾਂ ਉਹ ਚੱਠਿਆਂ ਦੀ ਵਾਰ ਹੈ। ਇਸ ਵਾਰ ਪੜ੍ਹਨ ਦਾ ਮੌਕਾ ਮਿਲੇਗਾ। ਪੰਜਾਬੀ ਕਵਿਤਾ ਦੇ ਅੰਦਰ ਜੋ ਕਵੀ ਨੇ ਭਾਈ ਵੀਰ ਸਿੰਘ, ਧਨੀ ਰਾਮ ਚਾਤ੍ਰਿਕ, ਪੂਰਨ ਸਿੰਘ, ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਹਰਭਜਨ ਸਿੰਘ, ਸ਼ਿਵ ਕੁਮਾਰ ਬਟਾਲਵੀ, ਅਵਤਾਰ ਪਾਸ, ਸੰਤ ਰਾਮ ਉਦਾਸੀ, ਸੁਰਜੀਤ ਪਾਤਰ, ਜਸਵੰਤ ਜਫਰ। ਤੇ ਹੁਣ ਇੱਥੇ ਕੀ ਸੰਤ ਰਾਮ ਉਦਾਸੀ ਤੇ ਸੁਰਜੀਤ ਜਸਵੰਤ ਜਫਰ ਆ ਉਹ ਸ਼ਾਮਿਲ ਕੀਤੇ ਗਏ, ਕਿਉਂਕਿ ਤੁਸੀਂ ਵੇਖੋਗੇ ਕਿ ਆਪਣਾ ਜਿਹੜਾ ਬੀਏ ਪੱਧਰ ਦਾ ਪਾਠਕ੍ਰਮ ਹੈ ਉਸ ਦੇ ਅੰਦਰ ਜਿਹੜੀਆਂ ਨਵੀਆਂ ਕਿਤਾਬਾਂ ਲੱਗੀਆਂ ਉਹਨਾਂ ਦੇ ਅੰਦਰ ਵੀ ਕੀ ਹੈ, ਜਸਵੰਤ ਜਫਰ ਵੀ ਹੈ, ਸੰਤ ਰਾਮ ਉਦਾਸੀ ਵੀ ਹੈ।
ਤਾਂ ਇਸ ਕਾਰਨ ਕੀ ਹੈ ਕਿ ਇੱਥੇ ਵੀ ਉਹ ਗੱਲਾਂ ਹੈਗੀਆਂ, ਤੁਸੀਂ ਉੱਥੇ ਵੀ ਪੜ੍ਹ ਸਕਦੇ ਹੋ ਤੇ ਆਪਾਂ ਨੂੰ ਪੜ੍ਹਨੇ ਹੀ ਹੈਗੇ ਆ। ਔਰ ਜਿਹੜਾ ਬੀਏ ਦਾ ਪਾਠਕ੍ਰਮ ਹੈ, ਉਹਦਾ ਲੈਵਲ ਵੀ ਇਸ ਇਸੇ ਤਰੀਕੇ ਦਾ ਲੈਵਲ ਹੈ। ਬੀਏ ਦੇ ਪਾਠਕ੍ਰਮ ਦੇ ਅੰਦਰ ਇਹ ਚੀਜ਼ਾਂ ਹੈ। ਔਰ ਜਿਹੜਾ ਸੀਨੀਅਰ ਸੈਕੰਡਰੀ ਦਾ ਪਾਠਕ੍ਰਮ ਸੀਗਾ, ਉਹਦੇ ਅੰਦਰ ਤੁਸੀਂ ਦੇਖਿਓ ਨੌਵੀਂ ਤੋਂ ਬਾਰ੍ਹਵੀਂ ਦਾ ਜਿਹੜਾ ਵੀ ਪਾਠਕ੍ਰਮ ਹੈਗਾ ਉਹ ਆਪਣੇ ਫਸਟ ਪਾਰਟ ਦੇ ਵਿੱਚ ਸ਼ਾਮਲ ਹੈ। ਔਰ ਇੱਥੇ ਜੋ ਬੀਏ ਲੈਵਲ ਦਾ ਜਿਹੜਾ ਪਾਠਕ੍ਰਮ ਹੈ, ਤੁਸੀਂ ਵੇਖੋਗੇ ਪਾਠਕ੍ਰਮ ਨੂੰ ਪੂਰੇ ਦਾ ਪੂਰੇ ਬੀਏ ਲੈਵਲ ਦਾ ਪਾਠਕ੍ਰਮ ਦੇਖੋਗੇ ਤਾਂ ਲੰਬ ਸਮ ਆਹੀ ਪਾਠਕ੍ਰਮ ਹੈਗਾ। ਕਿਸੇ ਦਾ ਵੀ ਅਗਰ ਆਪਾਂ ਪਾਠਕ੍ਰਮ ਤਿਆਰ ਕਰਦਾ ਹੈ, ਕੋਈ ਵੀ ਤਿਆਰ ਕਰਦਾ ਪਾਠਕ੍ਰਮ, ਤਾਂ ਉਹ ਇਹਨਾਂ ਗੱਲਾਂ ਦਾ ਧਿਆਨ ਰੱਖਦਾ ਹੈ ਬਈ ਉਸ ਸਟੇਟ ਦੇ ਅੰਦਰ ਜੋ ਹੈ ਕੀ ਪਾਠਕ੍ਰਮ ਬੀਏ ਦੇ ਅੰਦਰ ਲੱਗਦਾ ਹੈ, ਕੀ ਨੌਵੀਂ ਤੋਂ ਬਾਰ੍ਹਵੀਂ ਦਾ ਪਾਠਕ੍ਰਮ ਹੁੰਦਾ, ਉਸ ਪਾਠਕ੍ਰਮ ਦੇ ਆਧਾਰ ਦੇ ਉੱਤੇ ਜੋ ਹੈ ਸੀਨੀਅਰ ਟੀਚਰ ਜਾਂ ਫਸਟ ਗ੍ਰੇਡ ਦਾ ਪਾਠਕ੍ਰਮ ਉਹ ਨਿਰਧਾਰਿਤ ਕੀਤਾ ਜਾਂਦਾ ਹੈ। ਇਸ ਦੇ ਪਿੱਛੇ ਕਾਰਨ ਇਹ ਹੈ ਕਿਉਂਕਿ ਉਸ ਅਧਿਆਪਕ ਨੇ ਉਹ ਕਲਾਸਾਂ ਪੜ੍ਹਾਉਣੀਆਂ ਹੈਗੀਆਂ, ਜੇ ਉਹਨੂੰ ਉਹ ਪਾਠਕ੍ਰਮ ਹੀ ਨਹੀਂ ਆਵੇਗਾ ਤਾਂ ਉਹ ਕਲਾਸਾਂ ਕਿਵੇਂ ਪੜ੍ਹਾਵੇਗਾ? ਤਾਂ ਬੇਸ ਲੰਮਸਮ ਉਹੀ ਰਹਿੰਦਾ ਹੈਗਾ। ਤੇ ਪੰਜਾਬੀ ਕਵਿਤਾ, ਹੁਣ ਪੰਜਾਬੀ ਨਾਵਲ ਦੀ ਅਗਰ ਗੱਲ ਕਰੀਏ, ਨਾਨਕ ਸਿੰਘ, ਜਸਵੰਤ ਸਿੰਘ ਕੰਵਲ, ਸੋਹਣ ਸਿੰਘ ਸੀਤਲ, ਦਲੀਪ ਕੌਰ ਟਿਵਾਣਾ, ਰਾਮ ਸਰੂਪ ਅਣਖੀ, ਗੁਰਦਿਆਲ ਸਿੰਘ, ਕਰਮਜੀਤ ਕੁੱਸਾ। ਹੁਣ ਸੋਹਣ ਸਿੰਘ ਸੀਤਲ ਇੱਕ ਵੱਡਾ ਨਾਮ ਸੀਗਾ ਜੋ ਅਜੇ ਤੱਕ ਛੁੱਟਿਆ ਹੋਇਆ ਸੀਗਾ, ਔਰ ਵਾਕਈ ਹੀ ਇੱਕ ਢਾਡੀ ਸੀ ਔਰ ਉਸ ਤੋਂ ਨਾਵਲਕਾਰ ਬਣਿਆ ਔਰ ਬਹੁਤ ਵੱਡਾ ਨਾਮ ਸੀ ਉਹਦਾ, ਔਰ ਵਾਕਈ ਬਾਕਮਾਲ ਨਾਵਲ ਉਸਨੇ ਲਿਖੇ ਹੈਗੇ ਹੈ। ਸ਼ਾਮਲ ਕਰਨਾ ਹੈ ਵਾਕਈ ਹੀ ਸਤਿਕਾਰਯੋਗ ਗੱਲ ਹੈ, ਇਸ ਨੂੰ ਥਾਂ ਮਿਲਿਆ ਪਾਠਕ੍ਰਮ ਦੇ ਅੰਦਰ। ਪੰਜਾਬੀ ਨਿੱਕੀ ਕਹਾਣੀ, ਨਿੱਕੀ ਕਹਾਣੀ ਦੇ ਵਿੱਚ ਜੋ ਆਪਣੇ ਪਿਛਲੇ ਕਵੀ ਸੀ ਉਹ ਬਰਕਰਾਰ ਨੇ, ਪ੍ਰੀਤਲੜੀ ਇੱਥੋਂ ਹਟਾ ਦਿੱਤਾ ਗਿਆ ਹੈਗਾ ਔਰ ਸੰਤੋਖ ਸਿੰਘ ਧੀਰ ਹੈ ਜੋ ਉਹਦੀ ਐਂਟਰੀ ਇਸ ਵਾਰ ਹੋਈ ਹੈ। ਤੇ ਬਾਕੀ ਸੇਮ ਹੀ ਹੈ, ਸੁਜਾਨ ਸਿੰਘ, ਸੰਤ ਸਿੰਘ ਸੇਖੋਂ, ਕਰਤਾਰ ਸਿੰਘ ਦੁੱਗਲ, ਸੰਤੋਖ ਸਿੰਘ ਧੀਰ, ਕੁਲਵੰਤ ਸਿੰਘ ਵਿਰਕ, ਅਜੀਤ ਕੌਰ, ਪ੍ਰੇਮ ਪ੍ਰਕਾਸ਼, ਵਰਿਆਮ ਸੰਧੂ, ਗੁਰਬਚਨ ਸਿੰਘ ਭੁੱਲਰ। ਗੱਲਾਂ ਉਹੀ ਨੇ ਜੋ ਬੀਏ ਦੇ ਪਾਠਕ੍ਰਮ ਦੇ ਅੰਦਰ ਹੈ, ਉਸ ਦੇ ਅੰਦਰ ਵੀ ਆਹੀ ਗੱਲਾਂ ਹੈ। ਪ੍ਰਮੁੱਖ ਵਿਸ਼ੇਸ਼ਤਾ, ਵਿਸ਼ੈਗਤ ਅਤੇ ਰੂਪਗਤ ਵਿਸ਼ੇਸ਼ਤਾਵਾਂ, ਇਹਦਾ ਅਧਿਐਨ, ਸਾਹਿਤਕ ਯੋਗਦਾਨ, ਥਾਂ, ਪ੍ਰਾਪਤੀਆਂ ਜੋ ਹੈ ਉਹੀ ਗੱਲਾਂ ਇੱਥੇ ਨੇ। ਪੰਜਾਬੀ ਨਾਟਕ ਇਕਾਂਗੀ ਤੇ ਰੰਗਮੰਚ, ਈਸ਼ਵਰ ਚੰਦ ਨੰਦਾ, ਹਰਚਰਨ ਸਿੰਘ, ਸੰਤ ਸਿੰਘ ਸੇਖੋਂ, ਆਤਮਜੀਤ ਅਜਮੇਰ ਔਲਖ, ਗੁਰਸ਼ਰਨ ਸਿੰਘ ਭਾਜੀ, ਸੁਰਜੀਤ ਸਿੰਘ ਸੇਠੀ, ਸਵਰਾਜਵੀਰ, ਸਵਰਾਜਵੀਰ ਇਸ ਵਾਰ ਸ਼ਾਮਲ ਕੀਤਾ ਗਿਆ। ਬੀਏ ਦੇ ਪਾਠਕ੍ਰਮ ਚੋਂ ਲਾਈਨਾਂ ਲਿਖੀਆਂ, ਉਹੀ ਲਾਈਨਾਂ ਨੇ, ਪ੍ਰਮੁੱਖ ਵਿਸ਼ਾਗਤ ਤੇ ਵਿਸ਼ਾਗਤ, ਸਾਹਿਤਕ ਯੋਗਦਾਨ, ਪ੍ਰਾਪਤੀਆਂ। ਔਰ ਇਹੀ ਇੱਕ ਸਾਹਿਤਕਾਰ ਜੋ ਹੈ ਉਸ ਦਾ ਸਰਮਾਇਆ ਹੁੰਦਾ ਹੈ ਕਿ ਉਹਦੀ ਰਚਨਾ ਕੀ ਸੰਦੇਸ਼ ਦਿੰਦੀ ਹੈ, ਉਹਦੇ 'ਚ ਕੀ ਖਾਸੀਅਤਾਂ ਨੇ, ਉਹਦੀਆਂ ਕੀ ਵਿਧਾਗਤ, ਰੂਪਗਤ, ਵਿਸ਼ਾਗਤ ਵਿਸ਼ੇਸ਼ਤਾਵਾਂ ਨੇ, ਉਹਦਾ ਕੀ ਥਾਂ ਹੈ, ਉਹਦੀ ਸਾਹਿਤਕ ਰਚਨਾ ਦਾ ਕੀ ਥਾਂ ਹੈ। ਇਹੀ ਆਪਾਂ ਸਿੱਖਣਾ ਹੈ, ਪੜ੍ਹਨਾ ਹੈ। ਨਿਬੰਧੇ ਪੂਰਨ ਸਿੰਘ, ਤੇਜਾ ਸਿੰਘ, ਸਾਹਿਬ ਸਿੰਘ, ਗਿਆਨੀ ਗੁਰਦਿੱਤ ਸਿੰਘ, ਸੋਹਿੰਦਰ ਸਿੰਘ ਵਣਜਾਰਾ ਬੇਦੀ, ਪ੍ਰਿੰਸੀਪਲ ਸਵਰਨ ਸਿੰਘ, ਇਹ ਜੋ ਹੈ ਹੈ ਇਹਦੇ ਅੰਦਰ। ਔਰ ਪੰਜਾਬੀ ਇੱਥੇ ਫਿਲੌਰੀ ਸਾਹਿਬ ਸੀ ਜਿਹੜੇ, ਸਰਦਾਰਾਮ ਫਿਲੌਰੀ, ਉਹਨੂੰ ਬਾਹਰ ਕੀਤਾ ਗਿਆ ਹੈਗਾ। ਔਰ ਸਫਰਨਾਮਾ, ਸਫਰਨਾਮੇ ਚ ਉਹੀ ਨੇ ਲਾਲ ਸਿੰਘ ਕਮਲਾ ਕਾਲੀ, ਬਲਰਾਜ ਸਾਹਨੀ, ਮਨਮੋਹਨ ਬਾਵਾ, ਔਰ ਉਹੀ ਗੱਲਾਂ, ਵਿਸ਼ੈਗਤ, ਵਿਧਾਗਤ ਵਿਸ਼ੇਸ਼ਤਾਵਾਂ, ਸਾਹਿਤਕ ਯੋਗਦਾਨ, ਪ੍ਰਾਪਤੀਆਂ। ਸਵੈ ਜੀਵਨੀ ਦੇ ਅੰਦਰ ਸਰਦਾਰ ਸਿੰਘ ਜੋਹਲ ਦੀ ਜੋ ਸਵੈ ਜੀਵਨੀ ਹੈ, ਸੋਹਣ ਸਿੰਘ ਸੀਤਲ ਦੀ ਜੋ ਸਵੈ ਜੀਵਨੀ ਹੈ ਵੇਖੀ ਮਾਣੀ ਦੁਨੀਆ, ਇਹਨੂੰ ਸ਼ਾਮਿਲ ਕੀਤਾ ਗਿਆ। ਬਾਕੀ ਉਹੀ ਹੈ ਨਾਨਕ ਸਿੰਘ, ਤੇਜਾ ਸਿੰਘ, ਅੰਮ੍ਰਿਤਾ ਪ੍ਰੀਤਮ, ਮਹਿੰਦਰ ਸਿੰਘ ਰੰਧਾਵਾ।
ਠੀਕ ਹੈ ਜੀ। ਔਰ ਉਸ ਤੋਂ ਬਾਅਦ ਪੰਜਾਬੀ ਸੱਭਿਆਚਾਰ, ਵਿਲੱਖਣ ਪਛਾਣ ਚਿੰਨ੍ਹ, ਪੰਜਾਬੀ ਰੀਤਾਂ ਰਸਮਾਂ, ਪੰਜਾਬੀ ਭਾਸ਼ਾ, ਗੁਰਮੁਖੀ ਲਿਪੀ, ਨਿਕਾਸ ਵਿਕਾਸ ਵਿਸ਼ੇਸ਼ਤਾਵਾਂ, ਇਹ ਸਾਰੀਆਂ ਗੱਲਾਂ ਆਪਣੇ ਪਾਠਕ੍ਰਮ ਵਿੱਚ ਪਹਿਲਾਂ ਵੀ ਸੀ, ਹੁਣ ਵੀ ਸੀ। ਅਗਰ ਓਵਰਆਲ ਅਗਰ ਆਪਾਂ ਵੇਖਦੇ ਹਾਂ ਸੈਕੰਡ ਗ੍ਰੇਡ ਦੇ ਪਾਠਕ੍ਰਮ ਦੇ ਅੰਦਰ, ਤਾਂ ਇਸ ਭਾਗ ਦੇ ਅੰਦਰ ਜੋ ਮੀਸਾ ਹੈ ਉਸ ਨੂੰ ਬਾਹਰ ਕੀਤਾ ਗਿਆ, ਉਹਦੇ ਥਾਂ ਸੰਤ ਰਾਮ ਉਦਾਸੀ ਤੇ ਜਸਵੰਤ ਜਫਰ ਲਿੱਤੇ ਗਏ ਨੇ। ਔਰ ਸੋਹਣ ਸਿੰਘ ਸੀਤਲ ਨਾਵਲ ਵੀ ਨਾਵਲਕਾਰ ਦੇ ਰੂਪ ਵਿੱਚ ਲਿੱਤਾ ਗਿਆ। ਨਿੱਕੀ ਕਹਾਣੀ ਪ੍ਰੀਤਲੜੀ ਬਾਹਰ ਕੱਢਿਆ, ਸੰਸੋਖ ਦੀ ਧੀਰ ਹੈ ਅੰਦਰ ਲਿੱਤਾ ਹੈ। ਔਰ ਨਾਟਕ ਦੇ ਅੰਦਰ ਘੁੰਮਣ ਹੈ ਉਹਨੂੰ ਬਾਹਰ ਕੀਤਾ ਗਿਆ ਤੇ ਸਵਰਾਜਬੀਰ ਨੂੰ ਅੰਦਰ ਲਿੱਤਾ ਗਿਆ। ਨਿਬੰਧ ਦੇ ਵਿੱਚ ਫਲੌਰੀ ਹੈ ਜੋ ਉਸ ਨੂੰ ਬਾਹਰ ਕੀਤਾ ਗਿਆ ਹੈ। ਔਰ ਸਵੈ ਜੀਵਨੀਆਂ ਦੀ ਸਰਦਾਰ ਸਿੰਘ ਜੋਹਲ ਦੀ ਰੰਗਾਂ ਦੀ ਗਾਗਰ ਤੇ ਸੋਹਣ ਸਿੰਘ ਸੀਤਲ ਦੀ ਵੇਖੀ ਮਾਣੀ ਦੁਨੀਆ ਜੋ ਹੈ ਨਾਵਲ ਸਵੈ ਜੀਵਨੀ ਹੈ ਉਹ ਆਪਣੇ ਸ਼ਾਮਲ ਕੀਤੀ ਗਈ ਹੈ। ਤੇ ਇਹ ਜੋ ਹੈ ਆਪਣੇ ਪਾਠਕ੍ਰਮ ਦੇ ਵਿੱਚ ਇਸ ਵਾਰ ਜੋ ਅਗਰ ਦੇਖਿਆ ਜਾਵੇ ਤਾਂ ਕੋਈ ਚਾਰ ਪੰਜ ਰਚਨਾਵਾਂ ਜਾਂ ਕਵੀ ਅੰਦਰ ਬਾਹਰ ਹੋਏ, ਕੋਈ ਖਾਸਾ ਫਰਕ ਨਹੀਂ ਪਿਆ ਹੈ ਪਿਛਲੇ ਵਾਰ ਦੇ ਪਾਠਕ੍ਰਮ ਤੋਂ। ਜਿਹੜਾ ਇਹ ਸੈਕੰਡ ਪਾਰਟ ਹੈ ਉਹ ਫਸਟ ਗ੍ਰੇਡ ਦੇ ਪਾਰਟ ਨਾਲ ਕਾਫੀ ਮਿਲਦਾ ਹੈ, ਥਰਡ ਗ੍ਰੇਡ ਦੇ ਪਾਰਟ ਥਰਡ ਗ੍ਰੇਡ 'ਚ ਇਹ ਪਾਰਟ ਨਹੀਂ ਹੈ। ਹੁਣ ਆਪਾਂ ਗੱਲ ਕਰੀਏ ਕਿ ਅਧਿਆਪਨ ਸਿੱਖਣ ਪ੍ਰਕਿਰਿਆ ਪੱਧਰ, ਤੇ ਇਸ ਦੇ ਅੰਦਰ ਕੀ ਹੈ ਕਿ ਜਿਹੜੀਆਂ ਸਿੱਖਿਆ ਵਿਧੀਆਂ ਹੈ ਉਹ ਜਿਹੜੀਆਂ ਹੈ ਇਸ ਦੇ ਅੰਦਰ ਆਉਣਗੀਆਂ। ਹੁਣ ਇਹ ਜਿਹੜਾ ਪਾਰਟ ਹੈ ਥਰਡ ਗ੍ਰੇਡ ਦੇ ਜਿਹੜੇ ਪਾਰਟ ਹੈ ਉਸ ਨਾਲ ਮਿਲਦਾ ਹੈ। ਰੀਟਮੈਨਸ ਥਰਡ ਗ੍ਰੇਡ ਦੇ ਅੰਦਰ ਹੈ ਜੋ ਸਿੱਖਿਆ ਵਿਧੀਆਂ ਆਉਂਦੀਆਂ ਨੇ ਔਰ ਇਹ ਗੱਲਾਂ ਹੁੰਦੀਆਂ। ਲੈਕਚਰਰ ਦੇ ਅੰਦਰ ਆ ਕੁਝ ਨਹੀਂ ਹੈ। ਲੈਕਚਰਰ ਦੇ ਵਿੱਚ ਇਹਦੀ ਥਾਂ ਜਿਹੜੇ ਟੀਚਿੰਗ ਮਾਡਲ ਨੇ ਔਰ ਆਈਸੀਟੀ ਕੰਪਿਊਟਰ ਜੋ ਹੈ ਟੈਕਨੋਲੋਜੀ ਦੀਆਂ ਗੱਲਾਂ ਨੇ ਉਸ ਦੇ ਅੰਦਰ ਹੈਗੀਆਂ ਨੇ। ਹੁਣ ਇੱਥੇ ਆ ਸਮਾਨਤਾ ਹੈ ਇਸ ਪਾਰਟ ਦੀ ਕੀ ਆ, ਥਰਡ ਗ੍ਰੇਡ ਦਾ ਜਿਹੜਾ ਪਾਰਟ ਹੈ ਉਹ ਮਿਲਦਾ ਉਸ ਦੇ ਨਾਲ। ਪੰਜਾਬੀ ਭਾਸ਼ਾ ਅਧਿਆਪਨ ਸਿਧਾਂਤ ਤੇ ਸੂਤਰ, ਭਾਸ਼ਾਈ ਕੌਸ਼ਲ, ਸੁਣਨਾ, ਬੋਲਣਾ, ਪੜ੍ਹਨਾ, ਲਿਖਣਾ ਔਰ ਦੇਖਣ ਸੁਣਨ ਭਾਸ਼ਾ ਸਿੱਖਿਆ ਦੇ ਸਾਧਨ ਹੈ ਜੋ ਉਹ, ਔਰ ਉਹਦਾ ਮੁਲਾਂਕਣ ਤੇ ਪਾਠ ਯੋਜਨਾ ਥਰਡ ਗ੍ਰੇਡ 'ਚ ਵੀ ਹੈ ਬਈ। ਭਾਸ਼ਾ ਅਤੇ ਸਾਹਿਤ ਅਧਿਆਪਨ ਦੀਆਂ ਵਿਧੀਆਂ ਜਿਹੜੀਆਂ ਹੈ, ਕਵਿਤਾ, ਨਾਟਕ, ਇਕਾਂਗੀ, ਨਾਵਲ, ਨਿੱਕੀ ਕਹਾਣੀ, ਨਿਬੰਧ, ਸਫਰਨਾਮਾ, ਜੀਵਨੀ, ਸਵੈ ਜੀਵਨੀ, ਪੰਜਾਬੀ ਵਿਆਕਰਣ। ਤੇ ਇੱਥੇ ਭਾਸ਼ਾ ਅਧਿਆਪਕ, ਪਾਠ ਪੁਸਤਕ, ਭਾਸ਼ਾ ਪੁਸਤਕਾਲਾ, ਪ੍ਰਯੋਗਸ਼ਾਲਾ, ਸਰੂਪ, ਇਹ ਸਭ ਕੁਝ ਸੇਮ ਟੂ ਸੇਮ ਹੀ ਹੈ। ਇਸ ਵਾਰ ਕੀ ਹੈ ਕਿ ਇਸ ਨੂੰ ਸ਼ਾਮਿਲ ਕੀਤਾ ਗਿਆ ਦੇਖਣ ਸੁਣਨ ਭਾ ਸਾਧਨ ਨੂੰ ਭਾਸ਼ਾ ਸਿੱਖਿਆ ਵਿੱਚ ਮੁਲਾਂਕਣ ਤੇ ਪਾਠ ਯੋਜਨਾ। ਹੁਣ ਜਿਹੜਾ ਇਹ ਪਾਰਟ ਹੈ ਥਰਡ ਪਾਰਟ ਹੈ ਜਿਹੜਾ ਅਧਿਆਪਨ ਵਿਧੀਆਂ ਤੋਂ ਸੰਬੰਧਿਤ ਹੈ, ਭਾਸ਼ਾ ਅਧਿਆਪਨ ਤੋਂ ਸੰਬੰਧਿਤ ਹੈ। ਇੰਦਰਦੇਵ ਨੰਦਰਾ ਦੀ ਕਿਤਾਬ ਹੈ, ਉਹ ਇਸ ਲਈ ਕਾਫੀ ਲਾਹੇਵੰਦ ਹੈ। ਜਿਹੜੀ ਮੇਰੀ ਵੀ ਕਿਤਾਬ ਤੁਸੀਂ ਨਵਾਂ ਐਡੀਸ਼ਨ ਦੇਖਿਆ ਹੋਵੇਗਾ ਤਾਂ ਉਸ ਵਿੱਚ ਵੀ ਇੰਦਰਦੇਵ ਨੰਦਰਾ, ਡਾਕਟਰ ਸੰਦੀਪ ਸਿੰਘ ਮੁੰਡੇ ਦੀਆਂ ਕਿਤਾਬਾਂ ਦਾ ਕਾਫੀ ਜੋ ਹੈ ਲਾਹਾ ਲਿਆ ਗਿਆ ਹੈ, ਉਹਨਾਂ ਦਾ ਧੰਨਵਾਦ ਵੀ ਹੈ ਮੈਂ ਕਰਦਾ ਹਾਂ। ਤੇ ਤੁਸੀਂ ਜਦੋਂ ਥਰਡ ਗ੍ਰੇਡ ਦੀ ਤਿਆਰੀ ਕਰ ਰਹੇ ਹੋ, ਸੈਕੰਡ ਗ੍ਰੇਡ ਅਗਰ ਤੁਸੀਂ ਚੰਗੀ ਤਰ੍ਹਾਂ ਪੜ੍ਹ ਲਿਆ, ਫਸਟ ਪਾਰਟ ਅਤੇ ਥਰਡ ਪਾਰਟ, ਤਾਂ ਤੁਹਾਡੀ ਥਰਡ ਗ੍ਰੇਡ ਦੀ ਤਿਆਰੀ, ਰੀਟ ਮੇਨਸ ਦੀ ਤਿਆਰੀ ਹੋਊਗੀ। ਭਾਵੇਂ ਤੁਸੀਂ ਸਿਲੇਬਸ ਐਵੇਂ ਧਿਆਨ ਕਰਕੇ ਦੇਖ ਲਿਓ, ਲਗਭਗ ਸਿਲੇਬਸ ਹੈ ਉਹ ਤੁਹਾਨੂੰ ਮਿਲਦਾ ਹੈਗਾ। ਤੇ ਇਹ ਆਪਾਂ ਇਸ ਪਾਠਕ੍ਰਮ ਆਪਾਂ ਗੱਲ ਕੀਤੀ ਹੈ ਕਿ ਕੀ ਇਸ ਪਾਠਕ੍ਰਮ ਵਿੱਚ ਫੇਰ ਬਦਲ ਹੈ ਉਸ ਬਾਰੇ। ਧੰਨਵਾਦ।